ਜਿੱਥੇ ਪੂਰੇ ਦੇਸ਼ ਭਰ ਵਿੱਚ ਈਦ ਉਲ ਜ਼ੁਹਾ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਨਾਭਾ ਵਿੱਚ ਵੀ ਈਦ ਉਲ ਜ਼ੁਹਾ ਦਾ ਪਵਿੱਤਰ ਤਿਉਹਾਰ ਮੁਸਲਿਮ ਭਾਈਚਾਰੇ ਵੱਲੋਂ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਮੁਸਲਿਮ ਭਾਈਚਾਰੇ ਵੱਲੋਂ ਜਿੱਥੇ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ, ਉੱਥੇ ਹੀ ਨਮਾਜ਼ ਵੀ ਅਦਾ ਕੀਤੀ ਗਈ। ਇਸ ਮੌਕੇ ਤੇ ਪੰਜਾਬ ਮੁਸਲਿਮ ਵੈਲਫੇਅਰ ਦੇ ਜਨਰਲ ਸਕੱਤਰ ਮੁਹੰਮਦ ਹਨੀਫ ਨੇ ਕਿਹਾ ਕਿ ਜੋ ਬੀਤੇ ਦਿਨ ਪਾਕਿਸਤਾਨ ਵੱਲੋਂ ਕੋਝੀਆਂ ਹਰਕਤਾਂ ਭਾਰਤ ਨਾਲ ਕੀਤੀਆਂ ਨੇ, ਪਾਕਿਸਤਾਨ ਨੂੰ ਉਹਨਾਂ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ ਹੈ ਅਤੇ ਅੱਲਾਹ ਪਾਕ ਇਹਨਾਂ ਨੂੰ ਸੁਮੱਤ ਬਖਸ਼ੇ।
ਮੁਹੰਮਦ ਹਨੀਫ, ਜਨਰਲ ਸਕੱਤਰ, ਪੰਜਾਬ ਮੁਸਲਿਮ ਵੈਲਫੇਅਰ ਕੌਂਸਲ ਰਜਿਸਟਰਡ। ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ ਈਦ ਉਲ ਅਜ਼ਹਾ ਦੇ ਮੌਕੇ ਤੇ ਸ਼ੁਭ ਮੁਬਾਰਕਬਾਦ, ਸਮੂਹ ਭਾਈਚਾਰੇ ਨੂੰ ਲੱਖ ਲੱਖ ਮੁਬਾਰਕਬਾਦ ਪੇਸ਼ ਕਰਦਾ ਹਾਂ ਅਤੇ ਕਾਮਨਾ ਕਰਦਾ ਹਾਂ ਅਤੇ ਅੱਲਾ ਅੱਗੇ ਫਰਿਆਦ ਹੈ ਕਿ ਸਾਡਾ ਦੇਸ਼ ਇਹ ਰੰਗਲਾ ਜੋ ਪੰਜਾਬ ਹੈ, ਇਸ ਦੇ ਨਾਲ ਨਾਲ ਪੂਰਾ ਦੇਸ਼ ਵੀ ਖੁਸ਼ਹਾਲ, ਉਹਦੇ ਲਈ ਦੁਆਵਾਂ ਦਿਨ ਰਾਤ ਕਰੀ ਦੀਆਂ ਵੀ ਅੱਲਾਹ ਪਾਕ ਇਹਨਾਂ ਨੂੰ ਤਰੱਕੀਆਂ ਅਤਾ ਫਰਮਾਵੇ ਔਰ ਦੇਸ਼ ਸਾਡਾ ਖੁਸ਼ਹਾਲ ਰਹੇ ਅਤੇ ਸਮੂਹ ਭਾਈਚਾਰਾ ਆਪਸ ਵਿੱਚ ਮਿਲ ਜੁਲ ਕੇ ਰਹੇ। ਇਸ ਲਈ ਮੈਂ ਈਦ ਦੇ ਸ਼ੁਭ ਮੌਕੇ ਤੇ ਸਮੂਹ ਭਾਈਚਾਰੇ ਨੂੰ ਲੱਖ ਲੱਖ ਮੁਬਾਰਕਬਾਦ ਪੇਸ਼ ਕਰਦਾ ਹਾਂ।
ਪਿਛਲੇ ਦਿਨ ਜਦੋਂ ਪਾਕਿਸਤਾਨ ਤੇ ਭਾਰਤ ਵਿੱਚ ਹੋਇਆ ਜੋ ਘਟਨਾਕ੍ਰਮ, ਕਿਸ ਤਰ੍ਹਾਂ ਦੇ?
ਇਹ ਅਸਲ ਵਿੱਚ ਜੋ ਪਾਕਿਸਤਾਨ ਦੀਆਂ ਕਮਜ਼ੋਰੀਆਂ ਨੇ, ਉਹਨਾਂ ਨੂੰ ਛੁਪਾਉਣ ਵਾਸਤੇ ਉਹ ਹਿੰਦੁਸਤਾਨ ਦੇ ਅੰਦਰ ਗੁੰਡਾਗਰਦੀ ਕਰਵਾਉਂਦੇ ਨੇ, ਜਿਹਦੇ ਨਾਲ ਪੂਰਾ ਸਮੁੱਚਾ ਮੁਸਲਮ ਭਾਈਚਾਰੇ ਦੇ ਮਾਣ ਇੱਜ਼ਤ ਤੇ ਠੇਸ ਪਹੁੰਚਦੀ ਹੈ। ਅਸੀਂ ਤਾਂ ਬਸ ਇਹੀ ਦੁਆ ਕਰਦੇ ਹਾਂ ਵੀ ਅੱਲਾਹ ਪਾਕ ਇਹਨਾਂ ਨੂੰ ਸੁਮੱਤ ਬਖਸ਼ੇ ਅਤੇ ਸਿੱਧੇ ਰਸਤੇ ਤੇ ਉਸ ਮਾਲਕ ਨੂੰ ਮੰਨਣ ਵਾਲੇ ਅਤੇ ਉਹਦੇ ਭਾਣੇ ਨੂੰ ਮੰਨਣ ਵਾਲੇ ਬਣਾਵੇ। ਇਹੋ ਜਿਹੀਆਂ ਹਰਕਤਾਂ ਤੋਂ ਉਹਨਾਂ ਨੂੰ ਬਾਜ਼ ਰਹਿਣਾ ਚਾਹੀਦਾ।
ਈਦ ਦਾ ਤਿਉਹਾਰ ਦੇਖੋ ਜੀ, ਇੱਕ ਬੜਾ ਵਧੀਆ ਅੱਜ ਮਨਾਇਆ ਗਿਆ ਸਾਡਾ ਈਦ ਦਾ, ਬਕਰੀਦ ਦਾ ਤਿਉਹਾਰ ਹੈ ਜਿਹੜਾ ਸਾਰੇ ਭਾਈਚਾਰੇ ਨੇ, ਮੁਸਲਿਮ ਭਾਈਚਾਰੇ ਨੇ ਇੱਕ ਹੋ ਕੇ ਨਮਾਜ਼ ਅਦਾ ਕਰੀ ਹੈ ਔਰ ਅੱਲਾ ਅੱਗੋਂ ਦੁਆ ਕਰੀ ਹੈ ਵੀ ਸਲਾਮਤੀ ਦੀ ਸਾਰਿਆਂ ਵਾਸਤੇ, ਇੱਕ ਹੋ ਕੇ ਰਹਿਣ ਬੰਦੇ, ਸਾਰਾ ਇੱਕ ਦੂਜੇ ਦਾ ਭਾਈਚਾਰਾ ਇੱਕ ਦੂਜੇ ਨਾਲ ਮਿਲ ਜੁਲ ਕੇ ਰਹੇ।
ਅੱਜ ਈਦ ਦਾ ਦਿਨ ਹੈ, ਬੱਕਰਾ ਈਦ ਬੜਾ ਖੁਸ਼ੀਆਂ ਦਾ ਤਿਉਹਾਰ ਹੈ। ਬੜਾ ਸਾਰਾ ਧੁੰਮ ਧਮਾ ਕੇ ਸਾਰਾ ਖੁਸ਼ੀਆਂ ਭਰਿਆ ਸਾਰਿਆਂ ਨੇ ਈਦਗਾਹ ਨਾਭਾ ਦੇ ਵਿੱਚ ਬੱਕਰਾ ਈਦ ਦੀ ਨਮਾਜ਼ ਅਦਾ ਕੀਤੀ। ਸਮੁੱਚੇ ਭਾਈਚਾਰੇ ਨੂੰ ਇਹੀ ਮੈਸੇਜ ਹੈ ਜੀ, ਕੋਈ ਮਿਲ ਜੁਲ ਕੇ ਰਹੋ ਤੁਸੀਂ।
प्रॉपर्टी बेचने और खरीदने के लिए संपर्क करें फेयर डील प्रॉपर्टीज।